ਸਤਿ ਸ਼੍ਰੀ ਅਕਾਲ ਜੀ, ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਬਟਾਲਾ ਤੋਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਇਹ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਸਵੇਰ ਦੀਆਂ ਵਾਇਰਲ ਹੋ ਰਹੀਆਂ ਸੀ, ਜਿਹਦੇ 'ਚ ਦੱਸਿਆ ਜਾ ਰਿਹਾ ਸੀ ਕਿ ਇਸ ਮੁਹੱਲੇ ਦੇ ਵਿੱਚ ਇੱਕ ਜਿਹੜਾ ਆ ਬਲਾਸਟ ਹੋ ਜਾਂਦਾ ਆ। ਬਲਾਸਟ ਨੂੰ ਲੈ ਕੇ ਜਿਹੜਾ ਆ ਇੱਕ ਫੇਕ ਤਰ੍ਹਾਂ ਦੀ ਜਿਹੜੀ ਹੈ ਉਹ ਨਿਊਜ਼ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਸੀ। ਪੁਲਿਸ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਪੁਸ਼ਟੀ ਕਰਦੇ ਹੋਏ ਕਿਹਾ ਗਿਆ ਕਿ ਇਹ ਫੇਕ ਨਿਊਜ਼ ਹੈ ਤੇ ਜਿਹੜਾ ਉਹ ਪਟਾਕਾ ਚੱਲਿਆ ਜਾਂ ਜਿਹੜਾ ਵੀ ਉਹ ਰੌਲਾ ਪਿਆ, ਉਹ ਬਿਲਕੁਲ ਫੇਕ ਦੱਸਿਆ ਜਾ ਰਿਹਾ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਹੈ। ਦਰਅਸਲ ਕਿਸੇ ਨੇ ਉੱਥੇ ਜਿਹੜਾ ਆ ਇੱਕ ਸੈੱਲ, ਜਿਹੜਾ ਪੱਖੇ ਦਾ ਸੈੱਲ ਹੁੰਦਾ ਆ, ਉਹ ਸੁੱਟਿਆ ਸੀ, ਜਿਹਦੇ ਕਰਕੇ ਲੋਕਾਂ ਨੇ ਗੱਲ ਬਣਾ ਲਈ ਕਿ ਇੱਥੇ ਇੱਕ ਬਲਾਸਟ ਹੋਇਆ ਆ। ਹੋ ਸਕਦਾ ਵੀ ਉਹ ਬਲਾਸਟ ਦੀ ਆਵਾਜ਼ ਇਵੇਂ ਕਿਵੇਂ, ਕਿਸ ਤਰ੍ਹਾਂ ਆਈ, ਕਿਵੇਂ ਆਈ, ਉਹਦੇ ਬਾਰੇ ਕਿਸੇ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਉੱਥੇ ਗੱਲ ਨਹੀਂ ਪਾਈ ਗਈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀਆਂ ਫੇਕ ਖਬਰਾਂ ਤੇ ਫੇਕ ਵੀਡੀਓਜ਼ ਤੋਂ ਜਿਹੜਾ ਆ ਬਚਣ ਦੀ ਲੋੜ ਆ। ਬਹੁਤ ਸਾਰੀਆਂ ਇਦਾਂ ਦੀਆਂ ਫੇਕ ਗੱਲਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਪਾ ਕੇ ਜਿਹੜੀਆਂ ਲੋਕਾਂ ਨੂੰ ਜਿਹੜਾ ਆ ਉਹ ਡਰਾਇਆ ਧਮਕਾਇਆ ਜਾਂਦਾ ਆ ਤੇ ਡਰਨ ਦੀ ਲੋੜ ਨਹੀਂ ਗੀ, ਬਿਲਕੁਲ ਸ਼ਾਂਤਮਈ ਰਹਿਣਾ ਚਾਹੀਦਾ ਆ ਤੇ ਕਦੇ ਵੀ ਇਦਾਂ ਦੀ ਜਿਹੜੀ ਹੈ ਖਬਰ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ ਜਦ ਤੱਕ ਕਿ ਉਹਦੀ ਪੁਸ਼ਟੀ ਚੰਗੇ ਤਰੀਕੇ ਦੇ ਨਾਲ ਨਹੀਂ ਹੋ ਜਾਂਦੀ। ਬਣੇ ਰਹੋ ਇਸੇ ਤਰ੍ਹਾਂ ਸਾਡੇ ਇਸ ਚੈਨਲ ਦੇ ਉੱਤੇ। ਤੇ ਦੋਸਤੋ, ਆਓ ਤੁਹਾਨੂੰ ਜਿਹੜਾ ਆ ਉਹ ਪੁਲਿਸ ਦੀ ਵੀ ਉਹ ਬਾਈਟ ਸੁਣਾ ਦਿੰਦੇ ਆ, ਜਿਹਦੇ 'ਚ ਉਹਨਾਂ ਨੇ ਪੁਸ਼ਟੀ ਕੀਤੀ ਵੀ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਗੱਲ ਨਹੀਂ ਸੀ, ਇਹ ਖਬਰ ਬਿਲਕੁਲ ਜਿਹੜੀ ਹੈ ਉਹ ਫਲੈਸ਼ ਸੀ। ਨਿਊਜ਼ ਜਿੰਨੀ ਵੀ ਸੋਸ਼ਲ ਮੀਡੀਆ ਤੇ ਉਡਾਈ ਗਈ, ਉਹ ਸਾਰੀ ਦੀ ਸਾਰੀ ਫੇਕ ਨਿਊਜ਼ ਸੀ।
ਇੱਕ ਸੋਸ਼ਲ ਮੀਡੀਆ ਤੇ ਨਿਊਜ਼ ਵਾਇਰਲ ਹੋ ਰਹੀ ਹੈ ਕਿ ਪਟਾਕੇ ਵਰਗੀ ਆਵਾਜ਼ ਜਿਹੜੀ ਇਹ ਸੁਣਾਈ ਦਿੱਤੀ ਹੈ। ਇਹਦੇ ਸੰਬੰਧ ਵਿੱਚ ਖਜੂਰੀ ਗੇਟ ਦੀ ਜਿਹੜੀ ਗਲੀ ਹੈਗੀ ਹੈ, ਉਹਦੇ ਵਿੱਚ ਅਸੀਂ ਮੌਜੂਦ ਆ। ਮੈਂ, ਮੇਰੀ ਟੀਮ, SHO city ਜਿਹੜੇ ਮੌਜੂਦ ਨੇ। ਅਸੀਂ ਮੌਕੇ ਤੇ ਸਾਰਾ ਜਿਹੜਾ ਏਰੀਆ ਹੈਗਾ ਉਹ ਸਾਰਾ ਇਨਸਪੈਕਸ਼ਨ ਕੀਤੀ ਆ ਔਰ ਐਨਾਲਾਈਜ਼ ਕੀਤਾ ਕਿ ਇਹ ਜਿਹੜਾ ਆਵਾਜ਼ ਜਿਹੜੀ ਹੈਗੀ ਆ, ਕੋਈ ਵੀ ਕਿਸੇ ਕਿਸਮ ਦਾ ਬਲਾਸਟ ਨਹੀਂ ਹੈਗਾ। ਇਹ ਇੱਕ ਪੱਖੇ ਦਾ ਸੈੱਲ ਹੈਗਾ ਜਿਹੜਾ ਉਹਦਾ ਤੁਸੀਂ ਵੇਖ ਸਕਦੇ ਹੋ, ਪੱਖੇ ਦਾ ਸੈੱਲ ਹੈਗਾ ਜਿਹੜਾ ਉੱਥੇ ਚੱਲਿਆ ਸੀਗਾ, ਜਿਹਦੀ ਆਵਾਜ਼ ਹੋਈ ਔਰ ਕੋਈ ਵੀ ਇਸ ਕਿਸਮ ਦੀ ਕਿ ਬਲਾਸਟ ਹੋਇਆ ਉਹ ਬਿਲਕੁਲ ਨਹੀਂ ਹੈਗੀ ਔਰ ਇਹ ਇੱਕ ਫੇਕ ਨਿਊਜ਼ ਹੈ। ਇਸ ਦੇ ਸੰਬੰਧ ਵਿੱਚ ਭੰਡਾਰੀ ਸਾਹਿਬ ਜਿਹੜੇ ਗੁਲਸ਼ਨ ਭੰਡਾਰੀ ਬਿਜਲੀ ਬੋਰਡ ਮਹਿਕਮੇ 'ਚੋਂ ਰਿਟਾਇਰ ਹੋਏ ਆ, ਉਹਨਾਂ ਦੇ ਘਰ ਹੀ ਅਸੀਂ ਮੌਕੇ ਤੇ ਹੈਗੇ ਆ।